ਲੋ ਬਾਈ ਜੀ, ਮੰਡੀ ਆਏ ਆ ਸਵੇਰੇ ਸਵੇਰੇ। ਖਾਲੀ ਆਉਂਦੀਆਂ ਟਰਾਲੀਆਂ, ਟਰਾਲੀ ਖਾਲੀ ਆਉਂਦੀ ਆ। ਆ ਲੈ ਉਦੋਂ ਪਿੱਛੇ ਘੁੰਮਿਆ ਥੋੜਾ।
ट्राली आगे कर देंगे थोड़ा। अभी सबका नसबंदी होगा ना। बंदी तो जाऊगा तो टाइम
ਰਾਤੀ ਅਤੰਨਾ
वो धीरे धीरे।
ਅੰਦਰ ਨਾਟ ਗਿਆਰਾਂ ਵੀ ਆਇਆ ਹੋਇਆ ਸਿੱਧੂ ਮੂਸੇ ਵਾਲੇ ਬਾਈ ਦਾ। ਵਧੀਆ ਬਣਾਇਆ ਹੋਇਆ ਬੰਦੇ ਨੇ। ਹਾਂਜੀ, ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ।
ਠੀਕ ਹਾਲ ਜੋ? ਉਹ ਬੈਠਾ ਉੱਤੇ ਓਏ।
ਦਾਣੇ ਇੱਥੇ ਪਵਾ ਲਾ।
ਪਾ ਦੇ ਉਹਨੂੰ, ਇੱਥੇ ਪਾ ਦੇ ਫਿਰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਜੀ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਹੋ? ਅੱਜ ਚੱਲਦਾ ਫੇਰ ਕੰਮ ਮੱਕੀ ਦੀ ਵਾਢੀ ਦਾ, ਜੋਰਾਂ ਤੇ ਚੱਲਣ ਦਿਆ ਕੰਮ। ਲੱਗਾ ਦੂਜੀ ਤੀਜੀ ਟੈਂਕੀ ਪਾਉਣ। ਲੈ ਲੈ ਕੈਬਨ ਤੇ ਚੜ ਜਾ, ਲੈ ਕੇ ਆ ਇੱਥੇ ਕੀ ਪਾ ਦੇ ਉਹਨੂੰ, ਇੱਥੇ ਪਾ ਦੇ, ਇੱਥੇ ਪਾ ਦੇ। ਬਾਅਦ ਚੋਂ ਪੱਲੀ ਸਹੀ ਕਰਦੀ ਆ। ਪਲਾਇਆ ਪਲਾਇਆ ਆ ਆਉਂਦੇ ਆ ਵਿੱਚ ਵਿੱਚ ਵੱਡਾ ਕੋਲੋਂ ਕੁਝ ਆਪੇ ਨਿਕਲ ਜਾਣਾ। ਜ਼ਿਆਦੇ ਨਹੀਂ ਕਿ ਘੱਟ ਵਾ ਉਹਨੇ ਬਾਹਰੋਂ ਖਾਣੀ ਆ। ਆਹੋ। ਲੋ ਬਾਈ ਜੀ, ਕੰਮ ਚੱਲੀ ਜਾਂਦਾ ਆਪਣਾ
ਉਹ ਉਹਦਾ ਕਹਿੰਦਾ ਬੱਦਰਾ ਲਾਉਣਾ ਪੈਣਾ ਇੱਕ।
ਵਧੀਆ। ਹੈਂ
ਹੁਣ ਕਹਿੰਦਾ ਕਾਲਾ ਕਹਿੰਦਾ ਬੱਦਰਾ ਲਾ ਕੇ ਵੇਖ ਲਿਓ।
ਆਇਆ
ਜਿਵੇਂ ਕਹੋਗਾ ਕਹਿੰਦਾ
ਇਹਦਾ ਝਾੜ ਥੱਲੇ ਦਾ ਦੇਖੋ, ਕਿੰਨਾ ਕੱਤਾ ਪਿਆ ਵਾ। ਉਹ ਰੋਟੀ ਪੁੱਛ ਲੈ ਕਦੋਂ ਖਾਣੀ ਆ ਰੋਟੀ, ਰੋਟੀ ਰੋਟੀ ਕਦੋਂ ਖਾਣੀ ਪੁੱਛ ਲੈ ਇਹਨੂੰ। ਲਾਊਗਾ ਗੇੜੇ ਹਲੇ ਦੋ ਦੋ ਚਾਰ ਗੇੜੇ ਲਾ ਕੇ ਫੇਰ ਖਾਊਗਾ।
ਮੁੜ ਕੇ ਕਹਿੰਦਾ ਫਿਰ ਭੁੱਖ ਲੱਗ ਜਾਂਦੀ ਹੈ, ਲੇਟ ਖਾ ਲਿਆ ਕਰੋ।
ਇੰਨੀਆਂ ਦੋ ਤਿੰਨ ਹੋਰ ਪਈਆਂ ਤੇ ਬੋਲਿਆ ਟਰਾਲੀ।
ਆਹ ਪਲਾਟ ਵੱਢ ਕੇ ਬਾਈ ਜੀ ਉਹ ਖੱਤਾ ਵਾ, ਫਿਰ ਆਪਾਂ ਆਹ ਵਾਲਾ ਟਾਕਾ ਸੱਤਾ ਕਿੱਲਿਆਂ ਇਹ ਵੱਢਣਾ ਬਾਅਦ ਚ ਆਹ ਵਾਲਾ। ਆਹ ਬਹੁਤ ਪੱਕਿਆ ਪਿਆ ਵਾ, ਇਹ ਇਕਾਨਵੇਂ ਸੌ ਅੱਠ ਆ। ਆਹ ਜਿਹੜਾ ਬੀ ਹੈਗਾ ਧੰਨਵੀਰ ਆ,
ਹਾਂ, ਲੋਣਾ ਤੁਹਾਨੂੰ ਵੀ ਦਾ
ਧੰਨਵੀਰ ਬੀ ਬਹੁਤ ਵਧੀਆ ਬਾਈ ਜੀ, ਸਹੀ ਝਾੜ ਨਿਕਲਣ ਦਿਆ ਬਹੁਤ ਇਹਦਾ। ਵੱਢ ਲਈ ਫਿਰ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਨਿਕਲਿਆ। ਆਹ ਲੱਗ ਗਿਆ ਕਿਹੜਾ ਨਾਲ ਨਾਲ। ਆਹ ਆ ਗਈ ਆਪਣੀ ਟੀਮ ਜਿਹੜੀ ਛੱਲੀਆਂ ਚੱਕਦੀ ਆ। ਆ ਫੋਰਮੈਨ, ਫੋਰ ਬੰਦਾ ਹੈ, ਚਾਰ ਬੰਦਾ,
ਚਾਰ ਬੰਦਾ
ਇੱਕ ਕਿੱਧਰ ਗਿਆ?
ਇੱਕ ਉਧਰ ਗਿਆ ਦੁਕਾਨੇ।
ਹੋ ਗਿਆ।
ਕੁਝ ਨਹੀਂ।
ਅਸੀਂ ਮੁੱਕੀ
ਆਜੋ ਆਈ ਮੱਕੀ ਚੁੱਕੀ, ਆਜੋ ਆਜੋ।
ਹਾਂ, ਇਹ ਬੰਦੇ ਨਾਲ ਨਾਲ ਹੀ ਘੁੰਮੀ ਜਾਂਦੇ ਮਸ਼ੀਨ ਦੇ ਨਾਲ ਨਾਲ ਹੀ, ਕੋਈ ਡਿੱਗਦੀ ਡੁੱਗਦੀ ਚੱਕੀ ਜਾਂਦੇ ਨਾਲ ਨਾਲ। ਚੱਲ ਵੀ ਰਾਣੀ ਚੱਲ ਚੱਲ,
ਕੀ ਗੱਲ ਕੰਮ
ਖਿੱਚੀ ਜਾਂਦੀ ਹੈ ਵਿਚਾਰੀ, ਹੋਰ ਕੀ।
ਡੀਜ਼ਲ ਕਿੰਨਾ ਪਵਾਏ ਕਰ?
ਸੌ ਲੀਟਰ ਪਵਾ ਦਾਂਗੇ ਤੇਲ ਠਹਿਰ ਕੇ, ਹੈਗਾ ਹਾਲੇ। ਉਹ ਆ ਗਿਆ ਚੌਥਾ ਬੰਦਾ, ਉਹ ਆ ਗਿਆ ਜੀ। ਉਹ ਇਹ ਮੱਕੀ ਦੇ ਲਾਗੇ ਲਾਗੇ ਤੁਰਦਾ, ਇਹਨੂੰ ਹਵਾ ਜ਼ਿਆਦੀ ਲੱਗਦੀ ਆ।
ਇਹ ਮੱਕੀ ਦੇ ਲਾਗੇ ਲਾਗੇ ਤੁਰਦਾ, ਹਵਾ ਲੱਗਦੀ ਆ।
ਆ ਉਹ ਪੌਣ ਚੱਲਾ, ਝੱਲੀ ਪਾਇਆ ਪਾਇਆ ਪਾਇਆ। ਅਜੀਤ ਪਿਛਲੀ ਪੱਲੀ ਨੱਪ ਗਿਆ ਇੱਕ ਵਾਰੀ, ਉਹ ਉੱਡਦੀ ਪਈ ਆ।
ਸਾਈਡ ਤੇ ਨਾ ਜੀ ਅੱਜ ਵੜੀ।
ਨਹੀਂ ਉੱਥੇ ਦਾਣੇ ਹੈ ਨਹੀਂਗੇ ਪਿੱਛੇ ਹੈਂ, ਤੇ ਫਿਰ ਨੱਪਿਆ, ਉੱਡਦੀ ਆ।
ਕਿੰਨੀ ਰੇਸ ਵਧਾਈ ਆ ਫੋਰਮੈਨ?
ਕਈ ਲੈ ਜਾ ਨੱਪਿਆ, ਕਈ ਲੈ ਕੇ ਨੱਪਿਆ ਜਾ।
ਹੈ ਫੋਰਮੈਨ, ਕਿੰਨੀ ਕੁ ਰੇਸ ਵਧਾਈ ਆ?
ਸੌ
ਇਹ ਤਾਂ ਸਹੀ ਆ, ਚੱਲਿਆ ਵਾ ਸਹੀ ਆ।
ਸਹੀ ਆ, ਖਾਲੀ ਹੁੰਦੀ ਹੁਣ ਲੋਡ ਤੇ ਹਲੇ ਲੋਡ ਪਊਗਾ, ਦੇਖੀ ਫਿਰ।
ਯਾਰ ਜਿਆਦੀ ਆ ਅੱਜ ਰੇਸ ਤੁਹਾਡੀ।
ਨਹੀਂ ਨਹੀਂ
ਮੰਨੋ ਗੱਲ, ਪੰਜਾਹ ਚੱਕਰ ਲਗਾਉਣੇ ਪੰਜਾਹ।
ਆ ਖਾਲੀ ਹੋਈ ਜਾਂਦੀ ਕੱਲ ਥੋੜੀ ਬਾਅਦ ਚ ਆਉਂਦੀ, ਅੱਜ ਨਾਲ ਨਾਲ ਹੀ ਹੋਈ ਜਾਂਦੀ ਆ।
ਟੈਂਕੀ ਕਿਉਂ ਨਹੀਂ ਪਈ? ਝਾੜ ਵਧੀਆ ਵਾ।
ਉਹ ਦੂਜੀ ਕਿੰਨੀ ਰੁਪਏ ਹੋਈ ਉਹ ਵਾਲੀ?
ਖੋਲ ਦੇ ਪੱਲੀ ਸਾਰੀ, ਇਹ ਵੀ ਦੇਖੇ ਪੱਲੀ ਖੋਲ ਸਾਰੀ। ਪੱਲੀ ਖੋਲ ਦੇ ਜੀਤ, ਦੇਖ ਇਹ ਪਾਰਟੀ ਤੇ ਨਹੀਂ ਪੱਲੀ ਕਿਤੇ। ਤੇ ਪਹਿਲਾਂ ਦੋਵੇਂ ਆ ਟੀਸਿਆਂ ਕਾ ਟੀਸਿਆਂ ਕਢਾਉਣੀਆਂ ਦੋਵਾਂ ਦੀਆਂ ਅੱਜ।
ਉਹ ਟਰੈਕਟਰ ਇੱਥੇ
ਕਰਨ ਤੂੰ ਆਹ ਪਾਉਣਾ ਇਹ ਟਰਾਲਾ ਯਾਰ ਲਾ ਕੇ।
ਹੁਣ ਪਾ ਲਓ।
ਆਹ ਪਾ ਦੋ ਟਰਾਲਾ, ਛੋਟੀ ਆ ਤੇ ਇਹਦੇ ਮਗਰ ਵੀ ਪਾਲਾਂਗੇ।
ਕੋਈ ਗੱਲ ਆ, ਉਹ ਚ ਕੀ ਫਰਕ ਹੈ?
ਨਹੀਂ ਆ ਜਾ ਨਾ ਦੇ ਦੇ ਆ, ਇਹਦਾ ਕਿੰਨਾ ਕੁ ਜ਼ੋਰ ਖਿੱਚਦਾ ਏ।
ਹਾਂ, ਇਹ ਕਿੱਥੇ
ਇਹਦਾ ਇਹਨੂੰ ਇਹਨੂੰ ਨਹੀਂ ਖਿਚਾਉਣਾ ਕਿਉਂ ਓਏ? ਹਾਂ ਨਵਾਂ ਟਰੈਕਟਰ ਆ ਬੁੱਢਾ, ਹਾਂ ਨਵਾਂ ਟਰੈਕਟਰ ਆ।
ਹੁੱਕ ਚਾਹੀਦੀ ਹੈ ਭੈਣ। ਇਹਦੀ ਆਪਾਂ ਹੁੱਕ ਇਹਦੇ ਨਾਲ ਦੀ ਕਰਾ ਲਈ।
ਆ ਬੁੜਾ ਹੁੱਕ ਇਹਦੀ ਨਵੀਂ, ਬੰਪਰ ਇਹਦਾ ਨਵਾਂ,
ਰੰਗ ਇਹਦਾ ਨਾ
ਇਹ ਨਵਾਂ ਆ ਵਿਚਾਰਾ ਹੁਣ ਇੰਨੇ ਸਾਲ ਹੋ ਗਏ ਇਹਨੂੰ ਵਗਦੇ ਨੂੰ।
ਉਹ ਤਾਂ ਪਹਿਲਾਂ ਦਾ ਵਾ।
ਜਾ ਭਰਾਵਾ ਹੁਣ ਲਿਆਂਦਾ। ਹਾਂ ਕੀ ਉਹ ਗਵਾਚ ਗਿਆ?
ਭੰਗ
ਭੰਗ ਗਵਾਚ ਗਈ? ਕੀ ਗਵਾਚਾ?
ਆ ਕੋਠਾ ਢਾਹ ਕੇ ਹੁਣ ਉੱਥੇ ਲੈ ਜਾਣੀ ਇੱਟਾਂ ਚੱਕ ਕੇ ਆਪਾਂ।
ਆ ਹੁਣ ਟਾਟਾ ਲੈਣੀ ਆਪਾਂ ਉਹਦੇ ਬਣਾਵਾ ਬੜਾ ਚਲੋ।
ਹਾਂ, ਸਾਹ ਕੇ ਇਹਨੂੰ ਪੱਧਰਾ ਕਰ ਦੇਣਾ ਸਾਰੇ ਨੂੰ ਨਾਲ ਹੀ ਥਾਂ ਵਿੱਚ ਰਲਾ ਦੇ।
ਹਾਂ ਮਿੱਠੂ ਉਹ ਬੋਰਾ ਲਿਆ, ਬੋਰਾ ਫੜ ਗਿਆ ਹੈਗਾ, ਸੂਆ ਹੈਗਾ ਜੋ ਜੋ ਪਰ ਲੇਗਾ ਦੋ ਬੋਰਾ।
ਸੂਆ ਕਿਤੇ ਸਕੂਟਰੀ 'ਚ ਨਹੀਂ ਹੈਗਾ?
ਕੰਮ ਕਰ ਭਾਲ ਪਾਈ ਦੁਕਾਨ ਤੇ ਆ।
ਸੂਆ ਸਕੂਟਰੀ 'ਚ ਸੀ।
ਉਹਦੇ ਵੀ ਉੱਤੇ ਆ ਕੇ ਮੈਨੂੰ ਫੋਨ ਕਰ ਪਾਣਾ ਲੈ ਕੇ ਆਉਣਾ।
ਨਹੀਂ ਸਕੂਟਰੀ ਫੇਰ ਲੈ ਕੇ ਆਵੇ। ਆਹ ਦੇ ਉੱਤੋਂ ਦੇਖ ਕੀ ਕੀਤਾ ਪਿਆ ਓਏ। ਉਹ ਜੀਤ ਆ ਇੱਥੋਂ ਪਾੜ ਜਾਣੀ ਆ ਜੋ ਇਹ ਚ ਭਰਿਆ ਜਗਾੜ ਦੂਈ ਆ ਦੇ।
ਭਰਤ ਨੂੰ ਦੱਸ, ਭਰਤ ਘਰੇ, ਭਰਤ ਨੂੰ ਕਹੀਂ ਕਹ ਨਵੀਂ
ਇੱਥੇ ਟਾਂਕਾ ਲਾਓ ਯਾਰ। ਮਿੱਟੂ ਦੋ ਬੋਰਾ ਲਿਆ, ਖਾਦ ਵਾਲਾ ਜਾਂ ਖਲ ਵਾਲਾ ਲਿਆ।
ਨਾਲੇ ਉਹ ਲਿਆਵੇ ਸੂਆ ਵੀ।
ਸਕੂਟਰੀ ਜਗ੍ਹਾ ਸੂਆ ਸੇਬਾ
ਨਵਾਂ ਵਾਲਾ ਸਕੂਟਰੀ ਨਹੀਂ ਹੈਗਾ ਸੁਰਮੇ ਰੰਗ ਦਾ ਜਿਹੜਾ ਕਿਤੇ ਪੁਰਾਣਾ ਇੱਕ ਨਵਾਂ, ਉਹਦੇ ਵਿੱਚ ਸੂਆ ਸੇਬੇ ਪੈ ਲਿਆ, ਚੱਕ ਲਿਆ।
ਜਲਦੀ ਲਿਆ ਜਲਦੀ।
ਨਾਲੇ ਬੋਰੇ ਲਿਆਈ ਦੋ ਤਿੰਨ।
ਆਹ ਦੇ ਇੱਥੇ ਟਾਂਕਾ ਜ਼ਰੂਰ ਲਾਈ ਜੀਤ,
ਆ ਟੈਂਪਰੇਰੀ ਜੇ ਲਾਏ ਹੋਏ ਇਹਨਾਂ ਨੇ।
ਟਾਂਕਾ ਸਹੀ ਨਹੀਂਗਾ ਇਹਦਾ।
ਲੋ ਵੀ ਜੀ, ਟੈਂਕੀ ਆਪਾਂ ਪਵਾ ਲਈ ਆ ਫੇਰ ਦਾਣਿਆਂ ਦੀ। ਕਰਦੇ ਆ ਫੇਰ ਸਾਈਡ ਤੇ ਟਰੈਕਟਰ। ਟਰੈਕਟਰ ਵੀ ਮਾਂ ਹੀ ਤੁਰਦਾ ਵਾ। ਲੋਡ ਬਹੁਤ ਆ ਮੱਕੀ ਦਾ, ਮੱਕੀ ਦਾ ਵਜਨ ਬਹੁਤ ਆ, ਮਿੱਟੀ ਵਾਂਗੂ ਵਜਨ ਆ ਮੱਕੀ ਦਾ। ਟਰੈਕਟਰ ਨੂੰ ਤਾਂ ਹਿੱਲਣ ਹੀ ਨਹੀਂ ਦਿੰਦੀ ਟਰਾਲੀ। ਮਾੜੇ ਟਰੈਕਟਰਾਂ ਨਾਲ ਇੱਥੇ ਕੀ ਕਰ ਲੈਣਾ, ਏਡੇ ਏਡੇ ਸਾਹਨ ਟਰੈਕਟਰ ਭੈਣ, ਇਹਨਾਂ ਦੀ ਬੱਸ ਕਰਾਈ ਹੋਈ ਆ ਟਰਾਲੀ ਨੇ। ਪੀ ਲਿਆ ਤੂੰ?
ਹਾਂ।
ਲਿਆ। ਹਾਂ, ਗਰਮੀ ਬਹੁਤ ਆ। ਜਾਓ ਬਾਈ ਜੀ, ਕੋਕ ਕੂਕ ਪਲਾਈਏ। ਗਰਮੀ ਨੇ ਵੱਟ ਕੱਢੇ ਹੋਏ ਆ। ਬਸ ਬਸ ਬਸ, ਪਾਣੀ ਪੀ ਪੀ ਕੇ ਤਾਂ ਬੁਰਾ ਹਾਲ ਹੋਇਆ ਜੀ। ਪਾਣੀ ਬੰਦਾ ਕਿੰਨਾ ਕੁ ਪੀ ਲੂ? ਪਾਣੀ ਬਹੁਤ ਪਾਣੀ ਪੀ ਹੁੰਦਾ। ਮਿੰਟ ਬਾਅਦ ਪਾਣੀ, ਮਿੰਟ ਬਾਅਦ ਪਾਣੀ। ਕਿਉਂ ਜੀਤ?
ਬਾਥਰੂਮ ਆਉਂਦਾ ਨਹੀਂ ਭੈਣ।
ਬਹੁਤ ਜ਼ਿਆਦਾ ਹੈ।
ਮੈਂ ਪੀਓ ਪਾਣੀ, ਪੀਓ, ਬਾਥਰੂਮ ਆਉਂਦਾ ਨਹੀਂ।
ਪਸੀਨਾ ਕਿੰਨਾ ਆਉਂਦਾ?
ਉਹ ਦੁੱਧ ਦਾ ਸਾਰਾ ਕੁਝ ਹੀ ਖੋਲਿਆ ਆ।
ਆ ਲੈ, ਪਸੀਨੇ ਤੂੰ ਪੀ ਲਿਆ?
ਡਾਇਰੈਕਟ ਹੀ ਪੀਂਦਾ ਹੋਣਾ।
ਬਸ ਕਰ, ਬਸ ਕਰ।
ਕੀ ਉਹ ਪਾਈ।
ਆਓ ਜੀ, ਆ ਵੀ ਸਹੀ ਕਰ। ਹੋਰ ਪੈਣੇ ਆ ਤੇ ਰਹਿਣ ਦੀ ਇੱਥੇ। ਟਰੈਕਟਰ ਵੀ ਚੱਕ ਹੁੰਦਾ। ਆੜ ਤਾਂ ਨਹੀਂ ਗੀ ਇੱਥੇ ਆੜ? ਨਹੀਂ ਨਹੀਂ, ਆੜ ਇੱਥੇ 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 ਕੋਈ ਨਹੀਂ। ਉਹ ਉੱਥੇ ਨਾ ਲੈ ਕੇ ਚੱਲੀਏ ਜੀਤ। ਆ ਫੜ ਫੇ ਮਾੜਾ ਇੱਧਰ ਆ, ਉਹ ਤੇ ਜਾ। ਉਹ ਤੱਕ ਲੈ ਚਲੀਏ।
ਕਿਉਂ ਫਿਰ ਜਾਂਦਾ ਕਿ ਨਹੀਂ ਝੋਟਾ ਮੁੱਕਦਾ? ਇਹਨੂੰ ਜੌਂਡੀਅਰ ਕਹਿੰਦੇ ਆ, ਜੌਂਡੀਅਰ।
ਕੱਢ ਕੇ ਪਾਉਂਦਾ ਕੋਈ ਸਿਲੰਡਰ ਹਨਾ।
ਹੈਂ?
ਆ।
ਲੋ ਵੀ ਕਹਿੰਦੇ ਝੋਟਾ ਉੱਡਦਾ ਹੀ ਆਉਂਦਾ ਹੈ। ਆਇਆ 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 ਆਇਆ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਜਾਣਦੇ ਹੁਣ ਤੇਰਾ ਨਿਕਲਾ ਕੱਢ ਕੇ ਜੇ ਕੱਢਣੀ ਫੇਰ ਪਾ ਲਾਂਗੇ।
ਡੈਡੀ।
ਬਾਹਰ ਜਾ ਬਾਹਰ। ਉਹ ਬਾਹਰ ਜਾ ਯਾਰ, ਉਹ ਕੱਢ ਦੇ ਕੱਲਾ।
ਲੈ ਗਿਆ, ਲੈ ਗਿਆ। ਹੈਗੀ ਜਾਨ।
ਜਾਣ ਦੇ, ਜਾਣ ਦੇ, ਜਾਣ ਦੇ, ਸਿੱਧੀ ਜਾਣ ਦੇ, ਸਿੱਧੀ। ਉਹ ਉਹ ਰਹਿਣ ਦੇ ਮੋੜਨ ਨੂੰ, ਸਿੱਧੀ ਰੱਖ, ਸਿੱਧੀ।
ਓਏ ਹਾਂ, ਕਿੱਧਰ ਨਾਲ ਤੁਰੇ ਫਿਰਦੇ ਆ? ਆ ਮੈਂ ਜੋ ਆਪ ਹੀ ਨਾ ਚੱਕੀ ਜਾਣ। ਉਹ ਚੱਲ ਗਿਆ ਲੇਬਰ ਸਾਹਿਬ ਲਿਆ ਛੱਲੀ ਹੈਂ, ਚੱਲ ਗਿਆ ਸਾਰੇ, ਦੇ ਕੇ ਨਹੀਂ ਗਿਆ ਕੋਈ ਵੀ। ਕਹਾਂ ਗਿਆ ਗਿਆ ਹੈ ਕਿੱਥੇ ਲੇਬਰ ਕਿੱਥੇ ਆ? ਜਾਣ ਦੇ ਮੈਂ ਉਹਨਾਂ ਕਾ ਕੋਈ ਨਹੀਂ ਵੜਨ ਦੇਣਾ ਸਵੇਰੇ। ਮੈਂ ਉਹਨੂੰ ਕਹਾਂ ਸਵੇਰੇ ਵੜਨ ਨੂੰ ਨਹੀਂ ਦੇਣਾ। ਇਹ ਪਤਾ ਕੀ ਸੋਚਦਾ, ਸਵੇਰੇ ਆ ਕੇ ਚਿਣੂਗਾ ਮੈਂ। ਵੜਨ ਨਹੀਂ ਦੇਣਾ ਮਿੱਟੂ ਸਵੇਰੇ ਕਿਸੇ ਨੂੰ, ਵੜਨ ਨਹੀਂ ਦੇਣਾ। ਤੁਰੀਆਂ ਪੈਂਦੇ ਇਹਨਾਂ ਨੂੰ, ਇਹ ਸਵੇਰੇ ਆ ਕੇ ਚੱਕ ਲਾਂਗੇ। ਦੂਸਰਾ ਸਕੀਮ ਲਾਉਂਦਾ, ਕੋਈ ਨਹੀਂ, ਸਵੇਰੇ ਕਿਸੇ ਨੂੰ ਖੱਤੇ 'ਚ ਨਹੀਂ ਵੜਨ ਦੇਣਾ ਹੈਗਾ। ਤਾਈਓ ਹੜ ਚੱਲ ਗਿਆ ਲੈ ਕੇ। ਬੰਦਾ ਪੁੱਛੇ ਸਵੇਰੇ ਵੀ ਇੱਥੇ ਚੁੱਕਣਾ ਨਾ, ਸਵੇਰੇ ਕਿੱਦਾਂ ਆਊਗਾ? ਆਉਂਦੇ ਸਵੇਰੇ, ਕੋਈ ਨਹੀਂ, ਕੋਈ ਬਾਤ ਨਹੀਂ। ਲੋ ਬਾਈ ਜੀ, ਕੰਮ ਨਿਬੜ ਗਿਆ ਆਪਣਾ, ਆਹ ਖੱਤਾ ਹੋ ਗਿਆ ਕਲੀਅਰ, ਬਾਕੀ ਵੱਢਾਂਗੇ ਸਵੇਰ ਨੂੰ। ਹੁਣ ਐਂਡ ਵਾਲਾ ਟੈਂਕ ਕੱਢ ਲਈਏ ਦਾਣਿਆਂ ਦਾ, ਕੰਮ ਹੋ ਗਿਆ ਫਤਿਹ। ਲੋ ਜੀ, ਅੱਠ ਦਾ ਹੋ ਗਿਆ ਐਂਡ ਕੰਮ। ਹੁਣ ਫੇਰ ਮਿਲਾਂਗੇ ਤੁਹਾਨੂੰ ਸਵੇਰੇ ਕੇ ਨਵੇਂ ਵਲੌਗ ਨਾਲ। ਚੰਗਾ ਬਾਈ ਜੀ, ਗੁੱਡ ਨਾਈਟ ਜੀ। ਹੁਣ ਹੁਣ ਕੰਮ ਫਤਿਹ ਹੋ ਗਿਆ, ਜਿੰਨਾ ਕੁ ਹੋਣਾ ਸੀ ਕੰਮ ਅੱਜ ਕਰ ਲਿਆ। ਚਲੋ ਖੋਲ ਦੋ ਕਰ, ਚਲੀਏ।